ਬੀਤੇ ਕਈ ਸਾਲਾਂ ਤੋਂ ਕਾਂਗਰਸ ਅਤੇ ਅਕਾਲੀ ਪਾਰਟੀ ਦੀ ਨਗਰ ਕੌਂਸਲ ਬਣਦੀ ਆ ਰਹੀ ਸੀ ਅਤੇ ਪ੍ਰਾਪਰਟੀ ਟੈਕਸ ਇਕੱਠਾ ਕਰਨ ਵਿੱਚ ਬਿਲਕੁਲ ਢਿੱਲੀ ਕਾਰਗੁਜ਼ਾਰੀ ਸੀ। ਜਦੋਂ ਤੋਂ ਆਪ ਪਾਰਟੀ ਸੱਤਾ ਦੇ ਵਿੱਚ ਆਈ, ਉਦੋਂ ਤੋਂ ਹੀ ਨਗਰ ਕੌਂਸਲ nabha ਪ੍ਰਾਪਰਟੀ ਟੈਕਸ ਇਕੱਠਾ ਕਰਨ ਦੇ ਵਿੱਚ ਸਾਰੇ ਰਿਕਾਰਡ ਤੋੜ ਦਿੱਤੇ ਗਏ ਨੇ। ਬੀਤੇ ਸਾਲ ਨਗਰ ਕੌਂਸਲ nabha ਵੱਲੋਂ ਪ੍ਰਾਪਰਟੀ ਟੈਕਸ ਇਕੱਠਾ ਕਰਨ ਦੇ ਵਿੱਚ ਸੂਬੇ ਭਰ ਦੇ ਵਿੱਚੋਂ ਪਹਿਲੇ ਸਥਾਨ ਉੱਤੇ ਰਹੀ ਅਤੇ ਹੁਣ ਦੁਬਾਰਾ ਫਿਰ ਪ੍ਰਾਪਰਟੀ ਟੈਕਸ ਇਕੱਠਾ ਕਰਨ 'ਚ ਨਗਰ ਕੌਂਸਲ ਦੇ ਸਟਾਫ, ਪ੍ਰਧਾਨ, ਈਓ ਦੀ ਅਣਥੱਕ ਮਿਹਨਤ ਸਦਕਾ ਦੋ ਕਰੋੜ ਤਿੰਨ ਲੱਖ ਰੁਪਏ ਦਾ ਪ੍ਰਾਪਰਟੀ ਟੈਕਸ ਇਕੱਠਾ ਕੀਤਾ ਗਿਆ। ਇਸ ਦੀ ਜਾਣਕਾਰੀ ਵਿਸ਼ੇਸ਼ ਤੌਰ ਉੱਤੇ ਹਲਕਾ ਵਿਧਾਇਕ ਗੁਰਦੇਵ ਸਿੰਘ dev mann ਵੱਲੋਂ ਦਿੱਤੀ ਗਈ ਹੈ।
ਜਿਹੜਾ ਹਾਊਸ ਟੈਕਸ ਹੈ ਜੀ nabha ਸ਼ਹਿਰ ਦਾ, ਮੈਂ ਪਿਛਲੇ ਪੰਜ ਸਾਲ ਦਾ ਉਹਦਾ ਅੰਕੜਾ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਨੱਬੇ ਲੱਖ ਰੁਪਇਆ ਸੀਗਾ ਜੀ ਇੱਕ ਸਾਲ ਦਾ, ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਸੱਤਰ ਲੱਖ ਸੀਗਾ ਜੀ, ਔਰ ਦੋ ਹਜ਼ਾਰ ਇੱਕੀ ਬਾਈ ਚ ਛਿਆਸੀ ਲੱਖ ਰੁਪਇਆ ਸੀਗਾ। ਤੇ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਬਣਦੀ ਹੈ ਜੀ aam aadmi party ਦੀ, ਤੇ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਇਹ ਵੱਧ ਕੇ ਜੀ ਛਿਆਸੀ ਲੱਖ ਤੋਂ ਇੱਕ ਕਰੋੜ ਅਠੱਤਰ ਲੱਖ ਹੋ ਗਿਆ ਜੀ। ਯਾਨੀ ਕਿ ਪਿਛਲੇ ਸਾਲ nabha ਜਿਹੜਾ ਨੰਬਰ ਇੱਕ ਆਇਆ ਪੰਜਾਬ ਚੋਂ, ਇਹ ਇੱਕ, ਇੱਕ ਕਰੋੜ ਅਠੱਤਰ ਲੱਖ ਰੁਪਏ ਦੇ ਬਿਹਾਫ ਤੇ ਆਇਆ, ਜਿਹੜਾ ਕਿ ਆਬਾਦੀ ਦੇ ਹਿਸਾਬ ਨਾਲ ਹੁੰਦਾ ਜੀ। ਜਿਹੜੀ ਪਾਪੂਲੇਸ਼ਨ ਆ ਉਸ ਹਿਸਾਬ ਨਾਲ ਟੈਕਸ ਦੀ ਰੇਸ਼ੋ ਕੱਢੀ ਜਾਂਦੀ ਹੈ, ਔਰ ਉਹਦੇ ਵਿੱਚ ਨੰਬਰ nabha ਜਿਹੜਾ ਨਗਰ ਕੌਂਸਲ nabha ਪੰਜਾਬ 'ਚ ਨੰਬਰ ਇੱਕ ਸੀ। ਤੇ ਹੁਣ ਜਿਹੜਾ ਦੋ ਹਜ਼ਾਰ ਤੇਈ ਤੇ ਚੌਵੀ ਦਾ ਜਿਹੜਾ ਇਕੱਤੀ ਮਾਰਚ ਖਤਮ ਹੋ ਕੇ ਹਟਿਆ, ਤਾਂ ਇਹਦੇ ਵਿੱਚ ਤਕਰੀਬਨ ਦੋ ਕਰੋੜ ਤਿੰਨ ਲੱਖ ਰੁਪਈਆ ਜਿਹੜਾ ਜੀ ਟੈਕਸ ਇਕੱਠਾ ਹੋਇਆ, ਹੁਣ ਤੱਕ ਟੈਕਸ ਦੀ ਵਸੂਲੀ ਹੋਈ ਹੈ, ਜਿਹੜਾ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਰਿਕਾਰਡ ਹੈ ਜੀ। ਇਹ ਕੰਮ ਪਹਿਲਾਂ ਵੀ ਹੋ ਸਕਦਾ ਸੀ, ਪਰ ਪਿਛਲੀਆਂ ਸਰਕਾਰਾਂ ਨੇ ਤੇ ਧਿਆਨ ਨਹੀਂ ਦਿੱਤਾ। ਸੋ ਇਸ ਚੰਗੇ ਕੰਮ ਲਈ ਸਭ ਤੋਂ ਪਹਿਲਾਂ ਮੈਂ ਸਾਡੇ ਨਗਰ ਕੌਂਸਲ nabha ਦੇ ਪ੍ਰਧਾਨ ਮੈਡਮ ਸੁਜਾਤਾ ਚਾਵਲਾ ਜੀ, ਜਿਨ੍ਹਾਂ ਦਾ ਬਹੁਤ ਵਧੀਆ ਕੰਮ ਕਰਨ ਦਾ ਤਰੀਕਾ, ਸਭ ਨਾਲ ਬਹਿ ਕੇ ਤਰੀਕੇ ਨਾਲ ਡਿਸਕਸ਼ਨ ਕਰਨੀ ਔਰ ਸਾਰੇ ਸਟਾਫ ਨੂੰ ਗਾਈਡਲਾਈਨ ਦੇ ਕੇ ਹਰ ਚੀਜ਼ ਦੀ ਮੀਟਿੰਗ ਕਰਕੇ ਇਹਨਾਂ ਨੇ ਇਹ ਕੰਮ ਜਿਹੜਾ ਸਿਰੇ ਚੜਾਇਆ, ਤੇ ਇਹਦੇ ਨਾਲ ਈਓ ਸਾਹਿਬ ਤੇ ਬਾਕੀ ਜਿਹੜੀ ਟੀਮ ਹੈ। ਮੈਂ ਵਿਸ਼ੇਸ਼ ਤੌਰ ਤੇ ਇਹਦੇ ਵਿੱਚ ਧੰਨਵਾਦ ਕਰਨਾ ਚਾਹੁੰਦਾ ਇੰਸਪੈਕਟਰ ਸ਼੍ਰੀਮਤੀ ਅਨੂ ਸ਼ਰਮਾ, ਕਲਰਕ ਅਲਕਾ ਵਰਮਾ ਜੀ ਤੇ ਸੰਜੀਵ ਕੁਮਾਰ, ਸੰਦੀਪ ਕੌਰ ਤੇ ਦਿਵਾਂਸ਼ੀ ਅਰੋੜਾ ਤੇ ਆਲ ਟੈਕਸ ਮੈਂਬਰ ਜਿਹੜੇ ਜੇ ਇਕੱਠੇ ਕਰਦੇ ਨੇ, ਇਹ ਸਾਰੀ ਟੀਮ ਦਾ ਮੈਂ ਨਗਰ ਕੌਂਸਲ nabha ਦੀ ਸਮੁੱਚੀ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਜਿਹੜਾ ਇੰਨਾ ਟੈਕਸ ਇਕੱਠਾ ਕਰਕੇ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਬਣਾਇਆ ਹੁਣ ਤੱਕ ਦਾ ਨਾਭੇ ਦਾ। ਔਰ ਸਭ ਤੋਂ ਵੱਡੀ ਵਧਾਈ ਮੈਂ ਦੇਣੀ ਚਾਹੁੰਦਾ nabha ਸ਼ਹਿਰ ਦੇ ਨਿਵਾਸੀਆਂ ਨੂੰ, ਨਗਰ ਕੌਂਸਲ nabha ਦੇ ਇੱਕ ਇੱਕ ਵਸਿੰਦੇ ਨੂੰ, ਜਿਨ੍ਹਾਂ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਹ ਟੈਕਸ ਅਦਾ ਕੀਤਾ ਔਰ ਇਹ ਟੈਕਸ ਜਿਹੜਾ ਜੀ ਇਸ ਕਰਕੇ ਦੋ ਕਰੋੜ ਤਿੰਨ ਲੱਖ ਰੁਪਏ ਇਕੱਠਾ ਹੋਇਆ, ਜਿਹੜਾ ਕਿ ਆਪਣੇ ਆਪ ਦੇ ਵਿੱਚ ਰਿਕਾਰਡ ਹੈ। ਬਾਕੀ ਹੁਣ ਜੋ ਲਿਸਟ ਆਏਗੀ ਤਾਂ ਉਹਦੇ ਵਿੱਚ ਦੇਖਦੇ ਹਾਂ ਕਿ nabha ਦੁਬਾਰਾ ਫਿਰ ਨੰਬਰ ਵਨ ਪੋਜੀਸ਼ਨ ਤੇ ਆਉਂਦਾ, ਉਹ ਉਹ ਜਦੋਂ ਸਰਕਾਰ ਅੰਕੜੇ ਜਾਰੀ ਕਰੇਗੀ ਉਦੋਂ ਪਤਾ ਲੱਗੇਗਾ।
ਤੇ ਐਮਐਲਏ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ, ਅੱਜ ਜਿਹੜੇ ਸਾਡੇ ਨਾਲ ਇਸ ਮੀਟਿੰਗ ਵਿੱਚ ਸ਼ਾਮਿਲ ਨੇ।
ਤੇ ਮੈਂ ਇੱਥੇ ਗੱਲ ਕਰਨਾ ਚਾਹੁੰਦੀ ਹਾਂ ਪ੍ਰਾਪਰਟੀ ਟੈਕਸ ਦੀ, ਜੋ ਕਿ ਅ, ਕਮੇਟੀ ਵੱਲੋਂ ਬਹੁਤ ਹੀ ਅ, ਮਿਹਨਤ, ਸਾਰਿਆਂ ਦੀ ਮਿਹਨਤ ਨਾਲ ਇਕੱਠਾ ਕੀਤਾ ਗਿਆ। ਤੇ ਪਿਛਲੇ ਪੰਜ ਸਾਲ ਦਾ ਰਿਕਾਰਡ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਦੋ ਹਜ਼ਾਰ ਉੱਨੀ ਤੋਂ ਲੈ ਕੇ ਵੀਹ ਤੱਕ ਦਾ ਜੋ ਪ੍ਰਾਪਰਟੀ ਟੈਕਸ ਇਕੱਠਾ ਹੋਇਆ ਸੀਗਾ ਪਿਛਲੇ ਸਾਲ ਉੱਨੀ ਤੋਂ ਵੀਹ ਤੱਕ, ਇਹ ਸੀਗਾ ਨੱਬੇ ਲੱਖ ਰੁਪਇਆ। ਤੇ ਦੋ ਹਜ਼ਾਰ ਵੀਹ ਤੋਂ ਇੱਕੀ, ਇੱਕ ਸਾਲ ਦਾ ਇਹ ਸੀਗਾ ਸੱਤਰ ਲੱਖ ਰੁਪਇਆ। ਤੇ ਦੋ ਹਜ਼ਾਰ ਇੱਕੀ ਤੋਂ ਲੈ ਕੇ ਬਾਈ ਤੱਕ ਦਾ ਜੋ ਪ੍ਰਾਪਰਟੀ ਟੈਕਸ ਇਕੱਠਾ ਹੋਇਆ ਸੀ, ਉਹ ਛਿਆਸੀ ਲੱਖ ਸੀਗਾ। ਤੇ ਉਸ ਤੋਂ ਬਾਅਦ ਜਦ aam aadmi party ਦੀ ਸਰਕਾਰ ਬਣੀ, ਦੋ ਹਜ਼ਾਰ ਬਾਈ ਤੋਂ ਲੈ ਕੇ ਤੇਈ ਤੱਕ ਦਾ ਪ੍ਰਾਪਰਟੀ ਟੈਕਸ ਅਸੀਂ ਇਕੱਠਾ ਕੀਤਾ ਇੱਕ ਕਰੋੜ ਅਠੱਤਰ ਲੱਖ ਰੁਪਇਆ, ਜੋ ਕਿ ਸਾਡੀ ਬਹੁਤ ਹੀ ਬੜੀ ਅਚੀਵਮੈਂਟ ਸੀਗੀ। ਤੇ ਸਾਡਾ nabha ਹੈ ਜਿਹੜਾ ਪ੍ਰਾਪਰਟੀ ਟੈਕਸ ਨੂੰ ਇਕੱਠਾ ਕਰਨ ਵਿੱਚ ਪਹਿਲੇ ਨੰਬਰ ਤੇ ਪਹੁੰਚਿਆ ਸੀ। ਤੇ ਇਹਦੇ ਵਿੱਚ ਸਾਰੇ ਸਟਾਫ ਦਾ ਬਹੁਤ ਹੀ ਧੰਨਵਾਦ, ਸਾਰੀ ਕਮੇਟੀ ਦਾ ਬਹੁਤ ਹੀ ਧੰਨਵਾਦ ਔਰ ਸਾਰੇ ਲੋਕਾਂ ਦਾ, nabha ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਪ੍ਰਾਪਰਟੀ ਟੈਕਸ ਇਕੱਠਾ ਕਰਨ ਵਿੱਚ ਔਰ nabha ਨੂੰ ਨੰਬਰ ਵਨ ਲਿਆਉਣ ਵਿੱਚ ਸਾਡੀ ਮਦਦ ਕੀਤੀ। ਸਾਡੇ ਐਮ ਐਲ ਏ ਸਾਹਿਬ ਦਾ ਪਹਿਲਾਂ ਹੀ ਸੁਪਨਾ ਰਿਹਾ ਕਿ ਅ, nabha ਨੂੰ ਨੰਬਰ ਵਨ ਲੈ ਕੇ ਆਉਣਾ ਹੈ। ਤੇ ਸਾਰੀ ਹੀ ਟੀਮ, ਸਾਡੀ ਨਗਰ ਕੌਂਸਲ ਦੀ ਦੀ ਟੀਮ dev mann ਜੀ ਦੇ ਅ, ਹੁਕਮਾਂ ਅਨੁਸਾਰ, ਔਰ ਉਹਨਾਂ ਦੇ ਨਿ- ਅ, ਦਿਸ਼ਾ ਨਿਰਦੇਸ਼ਾਂ ਅਨੁਸਾਰ ਚੱਲਦੀ ਹੈ। ਤੇ ਇਸ ਵਾਰ ਦਾ ਮੈਂ ਦੱਸਣਾ ਚਾਹੁੰਦੀ ਹਾਂ, ਦੋ ਹਜ਼ਾਰ ਤੇਈ ਤੋਂ ਲੈ ਕੇ ਚੌਵੀ ਤੱਕ ਦਾ ਇਕੱਤੀ ਮਾਰਚ ਨੂੰ ਜੋ ਖਤਮ ਹੋਇਆ ਸਾਲ, ਤੇ ਉਹਦੇ ਵਿੱਚ ਸਾਡੇ ਪ੍ਰਾਪਰਟੀ ਟੈਕਸ ਦੋ ਕਰੋੜ ਤੋਂ ਵੀ ਵੱਧ ਇਕੱਠਾ ਹੋ ਚੁੱਕਿਆ ਹੈ, ਜੋ ਕਿ ਅ, ਬਹੁਤ ਹੀ ਨਗਰ ਕੌਂਸਲ ਲਈ ਮਾਣ ਦੀ ਗੱਲ ਹੈ ਤੇ nabha ਦੇ ਲੋਕਾਂ ਦੇ ਲਈ ਬਹੁਤ ਮਾਣ ਦੀ ਗੱਲ ਹੈ। ਤੇ ਮੈਂ ਉਹਦੇ ਵਿੱਚ ਸਾਰੇ ਸਟਾਫ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਮੈਂ ਸਾਰੀ ਟੀਮ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਗੁਰਦੇਵ ਸਿੰਘ dev mann M L A ਦਾ nabha ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ।
ਅ, ਨਗਰ ਕੌਂਸਲ nabha ਵੱਲੋਂ ਅੱਜ ਫੇਰ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਫੇਰ ਰਿਕਾਰਡ ਤੋੜ ਪ੍ਰਾਪਰਟੀ ਟੈਕਸ ਜਿਹੜਾ ਇਕੱਠਾ ਕੀਤਾ ਗਿਆ ਹੈ। ਬਹੁਤ ਖੁਸ਼ੀ ਦੀ ਗੱਲ ਹੈ। ਸਾਰੀ ਨਗਰ ਕੌਂਸਲ ਦੀ ਮੁਲਾਜ਼ਮਾਂ ਦੀ ਟੀਮ, ਸਾਰੇ ਨਗਰ ਕੌਂਸਲ ਦੇ ਜਿੰਨੇ ਐਮ ਸੀ ਸਾਹਿਬਾਨ ਨੇ, ਨਗਰ ਕੌਂਸਲ ਦੇ ਸਾਡੇ ਈਓ ਸਾਹਿਬ ਤੇ ਪੂਰਾ ਸਟਾਫ ਤੇ ਸਾਡੀ ਮੇਨ ਜਿਹੜੇ ਸਾਡੇ ਐਮ ਐਲ ਏ ਸਾਹਿਬ, ਜਦ ਦੀ aam aadmi party ਦੀ ਸਰਕਾਰ ਆਈ ਹੈ ਤੇ ਉਹਨਾਂ ਨੇ ਜਿੰਨੇ ਹੱਕ ਨੇ ਜਿਹੜੇ ਉਹ ਲੋਕਾਂ ਨੂੰ ਦਿੱਤੇ ਨੇ। ਤੇ ਜਿਹੜਾ ਪੈਸਾ ਸਰਕਾਰੀ ਪੈਸਾ ਪਹਿਲਾਂ ਪਤਾ ਨਹੀਂ ਕਿੱਥੇ ਜਾਂਦਾ ਸੀ ਤੇ ਅੱਜ ਉਹ ਪੈਸਾ ਦਫ਼ਤਰ ਦੇ ਵਿੱਚ ਨਗਰ ਕੌਂਸਲ ਦੇ ਖਾਤੇ ਦੇ ਵਿੱਚ ਜਮ੍ਹਾਂ ਹੋ ਰਿਹਾ। ਸੱਤਰ ਪਝੱਤਰ ਲੱਖ ਵਾਲੀ ਜਿਹੜੀ ਸਾਲ ਤੇ ਸੂਈ ਖੜਦੀ ਤੀ, ਉਹ ਪਿਛਲੇ ਸਾਲ ਇੱਕ ਕਰੋੜ ਅਠੱਤਰ ਲੱਖ ਤੇ ਖੜੀ ਤੇ ਐਤਕੀ ਸਾਡੇ ਸਟਾਫ ਨੇ ਦਿਨ ਰਾਤ ਮਿਹਨਤ ਕੀਤੀ ਹੈ ਤੇ ਦੋ ਕਰੋੜ ਤਿੰਨ ਲੱਖ ਦੇ ਤਕਰੀਬਨ ਇਕੱਤੀ ਮਾਰਚ ਤੱਕ ਇਕੱਠਾ ਹੋ ਚੁੱਕਿਆ।
ਮੇਨ ਕ੍ਰੈਡਿਟ ਕਿਸ ਨੂੰ ਜਾਂਦਾ ਜੀ?
ਮੇਨ ਕ੍ਰੈਡਿਟ ਨਾਭੇ ਦੇ ਲੋਕਾਂ ਨੂੰ ਜੀ, ਜਿਨ੍ਹਾਂ ਨੇ ਬਿਨਾਂ ਕਿਸੇ ਗੱਲ ਤੋਂ ਬੜਾ ਮਤਲਬ ਇੱਕ ਬਸ ਲੋਕਾਂ ਨੂੰ ਸਿਰਫ ਦੱਸਿਆ ਕਿ ਇਹ ਟੈਕਸ ਤੁਹਾਡੇ ਕੰਮਾਂ ਤੇ ਹੀ ਲੱਗਣਾ, ਇਹ ਕੋਈ ਕਿਸੇ ਪਰਸਨਲ ਕਿਸੇ ਜੇਬ 'ਚ ਨਹੀਂ ਪੈਣਾ, ਤੁਹਾਡਾ ਪੈਸਾ ਤੁਹਾਡੀ ਡਿਵੈਲਪਮੈਂਟ ਤੇ ਹੀ ਲੱਗਣਾ। ਲੋਕਾਂ ਨੇ ਭਰਿਆ, ਸਿਰਫ ਸਮਝਾਉਣ ਦਾ ਤਰੀਕਾ ਸਹੀ ਸੀ ਤੇ ਪਹੁੰਚਿਆ। ਸੱਤਰ ਲੱਖ ਤੋਂ ਦੋ ਕਰੋੜ ਬੜੀ ਵੱਡੀ ਡਾਈ ਹੈ।
ਹਾਂਜੀ, ਜਿਹੜੇ ਪ੍ਰਾਪਰਟੀ ਟੈਕਸ ਇਕੱਠੇ ਕੀਤੇ ਹੈ, ਸਾਰੇ ਐਮ ਐਲ ਏ ਸਾਹਿਬ ਦੇ ਤੇ ਪ੍ਰਧਾਨ ਜੀ ਦੇ ਤੇ ਈਓ ਸਾਹਿਬ ਦੇ, ਸਭ ਦੇ ਸਟਾਫ ਮੈਂਬਰ ਸਹਿਯੋਗ ਨਾਲ ਇਕੱਠਾ ਹੋਇਆ ਹੈ। ਇਹ ਸਾਡੇ ਇਕੱਲਿਆਂ ਦਾ ਕੋਈ ਵਿੱਚ ਸਾਥ ਨਹੀਂ ਹੈ, ਸਭ ਦਾ ਹੀ ਸਾਥ ਹੈ, ਸਾਰੇ ਸਟਾਫ ਮੈਂਬਰਸ ਦਾ ਸਹਿਯੋਗ ਇਹਦੇ ਨਾਲ।
ਕਿੰਨੀ ਕੁ ਮਿਹਨਤ ਮੁਸ਼ੱਕਤ ਕਰਨੀ ਪਈ?
ਬਹੁਤ ਸਾਰਾ ਸਟਾਫ ਫੀਲਡ ਵਿੱਚ ਗਿਆ ਹੈ, ਫੀਲਡ 'ਚ ਰਿਕਵਰੀ ਕੀਤੀ ਹੈ ਸਾਰਿਆਂ ਨੇ ਜਾ ਜਾ ਕੇ, ਤੇ ਉਰੇ ਸਾਰਾ ਦਿਨ ਬਲਕਿ ਰਾਤ ਰਾਤ ਤੱਕ ਬੈਠ ਕੇ ਸਾਰਾ ਪ੍ਰਾਪਰਟੀ ਟੈਕਸ ਆਨਲਾਈਨ ਭਰਦੇ ਰਹੇ।
ਕੀ ਲੱਗਦਾ, ਇਸ ਵਾਰ ਵੀ ਨੰਬਰ ਵਨ ਆਏਗਾ? ਪਿਛਲੀ ਵਾਰ ਵੀ ਨੰਬਰ ਵਨ ਆਇਆ।
ਹਾਂਜੀ, ਦੇਖੋ ਜੀ, ਅਸੀਂ ਪੂਰੀ ਤੋਂ ਪੂਰੀ ਕੋਸ਼ਿਸ਼ ਕੀਤੀ ਹੈ ਤੇ ਹੁਣ ਜਿਵੇਂ ਇਹ ਅੱਗੇ ਲਈ ਵੀ ਅਸੀਂ ਮਿਹਨਤ ਕਰਾਂਗੇ ਤੇ ਸਾਰਾ ਇਸ ਤੋਂ ਵੀ ਵੱਧ ਕਰਨ ਦੀ ਥੋੜ੍ਹੀ ਕੋਸ਼ਿਸ਼ ਕਰਾਂਗੇ।